ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਹੋਰ ਕੀ ਬਣਦਾ ਮੇਰੇ ਵੀਰੋ? ਤੇ ਚਲੋ ਕਰ ਦਈਏ ਵੀਡੀਓ ਸਟਾਰਟਿੰਗ ਬਈ ਆਪਾਂ, ਠੀਕ ਹੈ। ਤੇ ਅੱਜ ਆਪਾਂ ਮੇਰੇ ਹਿਸਾਬ ਨਾਲ ਇੱਕ ਤਾਂ ਜਿਹੜਾ ਪਿੰਜਰਾ ਆਪਾਂ ਜਿਹੜਾ ਕੱਲ੍ਹ ਚੱਕ ਕੇ ਲਿਆਏ ਸੀ ਹਨਾ, ਤੇ ਉਹ ਸਾਰਾ ਸਾਫ ਸਫਾਈ ਕਰਨੀ ਆ ਉਹਦੀ, ਤੇ ਉਹਨੂੰ ਕਰਨਾ ਰੰਗ, ਰੰਗ ਰੁੰਗ ਕਰਕੇ ਵਧੀਆ ਚੰਗੀ ਤਰ੍ਹਾਂ ਨਾਲ ਉਹਨੂੰ ਧੋ ਧਾ ਕੇ ਫਰੈਸ਼ ਕਰਕੇ ਪੂਰਾ ਵਧੀਆ ਪ੍ਰੋਪਰ ਤਰ੍ਹਾਂ ਨਾਲ, ਤੇ ਫਿਰ ਉਹ 'ਚ ਪਾਵਾਂਗੇ ਮੈਟ ਮੂਟ ਪੂਰਾ ਵਧੀਆ ਕਰਕੇ ਕਲੀਅਰ, ਤੇ ਫਿਰ ਕਰਾਂਗੇ ਕੰਮ ਸਟਾਰਟ ਹੋਰ ਅਗਲਾ, ਤੇ ਫਿਰ ਕਰਦੇ ਹਾਂ ਵੀਡੀਓ ਆਪਾਂ। ਲਓ ਬਾਬਿਓ, ਤੇ ਚੱਲ ਪਿਆ ਮਨਪ੍ਰੀਤ ਕੋਲ ਹੁਣ, ਤੇ ਚੱਲ ਕੇ ਹੁਣ ਕਰਦੇ ਪਿੰਜਰੇ ਦਾ ਕੰਮ ਸਟਾਰਟ ਆਪਣਾ ਹਨਾ। ਤੇ ਉਹ ਵੀ ਪਤੰਦਰ ਹਜੇ ਉੱਠਿਆ ਨਹੀਂ ਮੈਨੂੰ ਲੱਗਦਾ, ਲਾਈਟਾਂ ਲੂਟਾਂ ਸਾਰੀਆਂ ਚੱਲੀ ਜਾਂਦੀਆਂ ਹੈਗੀਆਂ। ਤੇ ਚਲੋ ਫਿਰ ਚੱਲ ਕੇ ਕਰੀਏ, ਖੋਲੀਏ ਖਾਲੀਏ ਪਿੰਜਰਾ, ਧੋਈ ਕੇ ਚੱਲ ਕੇ ਉਹਨੂੰ ਤੇ ਦਿਖਾਉਣੇ ਤੁਹਾਨੂੰ ਫਿਰ ਚੱਲ ਕੇ ਉੱਥੇ ਆਪਾਂ। ਚਾਚਾ ਗੁੱਡ ਮਾਰਨਿੰਗ ਪਤਾ ਹੁਣ ਗੁੱਡ ਮਾਰਨਿੰਗ ਕਰਦਾ ਮੈਂ, 12 ਵੱਜ ਗਏ। ਤੇ ਹਾਂ, ਤੇ ਕੰਮ ਤੇ ਕਰ ਦਈਏ ਕੰਮ ਸਟਾਰਟ ਫਿਰ ਆਪਾਂ।
ਗੁੱਡ ਮਾਰਨਿੰਗ, ਵੈਰੀ ਗੁੱਡ ਮਾਰਨਿੰਗ ਜੀ।
ਪਿੰਜਰਿਆਂ ਪੁੰਜਰੇ ਦਾ ਨਹੀਂ ਫੱਟੀ।
ਕਰ ਦਿਓ ਬਾਹਰ, ਰੈਡੀ ਕਰ ਦਿਓ, ਸੀਜ਼ਨ ਆ ਗਿਆ ਨੇੜੇ, ਤੇ ਸਾਰਿਆਂ ਨੂੰ ਐ ਫਰੈਸ਼ ਕਰ ਦਿਓ, ਬਸ ਗੱਲ ਮੁੱਕੀ।
ਹਾਂ, ਫਰੈਸ਼ ਕਰਕੇ ਰੰਗ ਰੂੰਗ ਕਰ ਦਈਏ ਅੱਜ।
ਰੰਗ ਤੁਹਾਡੀ ਮਰਜ਼ੀ ਹੈ, ਕਰਨਾ ਤਾਂ ਕਰ ਦਿਓ।
ਰੰਗ ਜੈਡ ਬਲੈਕ ਕਰਾਂਗੇ ਦੂਜਾ। ਅਸੀਂ ਕਾਲੀ ਦੁਨੀਆ ਪੈਰ ਧਰਿਆ ਹੁਣ ਸੱਜਰਾ ਸੱਜਰਾ ਜੇ।
ਬਲੈਕ ਕਰਨਾ
ਕਾਲੀ ਦੁਨੀਆ ਪੈਰ ਧਰ ਲਿਆ ਮੈਂ, ਤੇ ਕਾਲਾ ਰੰਗ ਹੀ ਕਰਾਂਗੇ।
ਤੇ ਕਾਲਾ ਰੰਗ ਕਰਨਾ ਠੀਕ ਹੈ, ਬਸ ਫਿਰ ਸਹੀ ਹੈ।
ਤੇ ਫੱਟੀ ਖੋਲ ਕੇ ਹਲੇ ਯਾਰ, ਤੂੰ ਰਹਿ ਗਈ ਤੇਰੀ।
ਮਰਜ਼ੀ ਹੈ ਯਾਰ, ਮੇਰੀ ਤਰ੍ਹਾਂ ਕੰਮ ਵਧਾਉਂਗੇ ਫੱਟੀ ਖੋਲ ਕੇ ਤੁਸੀਂ।
ਨਹੀਂ, ਮੈਨੂੰ ਲੱਗਦਾ ਮੈਂ 5 ਮਿੰਟ ਦਾ ਕੰਮ ਹੀ ਮੇਰਾ।
ਉਹ ਐਵੇਂ ਜੇ ਕੋਈ ਇੱਕ ਪਾਸੇ ਟੋਟਾ ਟਕੀ ਮਾੜੇ ਮੋਟੀ ਖੋਲਦੇ ਕਰਦੇ ਤਾਂ ਮੁੜ ਕੇ ਜਾਂ ਕੋਈ
ਉਹ ਸਾਫ ਜਿਹਾ ਵਧੀਆ ਹੋ ਜਾਂਦਾ, ਹੋਰ ਕੋਈ ਚੱਕਰ ਨਹੀਂ ਸੀਗਾ।
ਚੱਲ ਦੇਖ ਲਿਓ ਫਿਰ ਉਹ ਤਾਂ
ਚੱਲ ਫਿਰ ਬਹਿਣੇ ਹਨਾ। ਲਓ ਬਈ, ਕਰਦੇ ਹੁਣ ਕੰਮ ਸਟਾਰਟ ਇਹਦਾ। ਆ ਜਾ ਮੁੰਡਿਆ, ਆਇਆ ਕਰਕੇ ਕੰਮ ਸਟਾਰਟ ਆਪਾਂ ਹੁਣ। ਲੈ ਵੀ ਹੁਣ ਪਹਿਲੇ ਹੁਣ ਵਾਲੀ ਲੁੱਕ ਚੈੱਕ ਕਰ ਲਓ ਪਹਿਲਾਂ ਇਹਦੀ ਵੀ ਕਿਵੇਂ ਹੈ, ਠੀਕ ਹੈ। ਵੇਖ ਲਓ ਚਾਰ ਚੁਫੇਰੋਂ ਲੈਟਰਾਂ ਪਟਰਾਂ ਸਾਰਾ ਇਹਦਾ, ਇਹ ਸਾਰਾ ਹੁਣ ਇਹਨੂੰ ਵਿਹਲਾ ਕਰਕੇ ਵਧੀਆ ਧੋ ਧਾ ਕੇ ਰੰਗ ਰੁੰਗ ਮਾਰ ਕੇ ਰੱਖਣਾ ਇਹਨੂੰ, ਠੀਕ ਹੈ। ਕਿਰਨ ਨੂੰ ਵਿੱਚੋਂ ਬਿੱਠਾਂ ਬੁੱਠਾਂ ਸਮਾਨ ਸਾਰਾ ਕੱਢ ਲਿਆ ਵਾਲਾ, ਤੇ ਫਿਰ ਕਰਦੇ ਆਪਾਂ, ਠੀਕ ਹੈ।
ਕਰਨਗੇ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਯਾਰ ਕਬੂਤਰੀ ਹੈ
ਬਾਕੀ ਆ ਸਮਾਨ ਕੱਢਤਾ ਬਹੁਤ, ਆ ਵੇਖ ਕਿੰਨਾ ਲਟਰਮ ਪਟਰਮ। ਨਹੀਂ ਟੋਕਰੀਆਂ ਧੋ ਕੇ ਰੱਖੀ ਪੂਰੀ ਵਧੀਆ ਸੀ ਇਹ।
ਆਸਮਾਨਾ ਕੱਢਤਾ, ਟੋਕਰੀਆਂ ਧੋ ਕੇ ਰੱਖ ਦਿਓ, ਇਹ ਅਗਲੇ ਵਾਰੀ ਕੰਮ ਦੇ ਜਾਣਗੇ ਆਪਾਂ ਨੂੰ ਫੇਰ।
ਚੱਲ ਠੀਕ ਹੈ,
ਇਹ ਵੀ ਟੋਕਰੀਆਂ ਜੇ ਕਰ ਜਾਂਦੀਆਂ ਖਰਾਬ ਹੋ ਜਾਂਦੀਆਂ, ਸਤੋਤੀਆਂ ਪੰਗਾ ਹੁਣ ਵਧੀਆ ਸੋਹਣਾ ਲੱਗਦਾ। ਆ ਮੈਂ ਖੁਰਚਣਾ ਲਿਆ ਦੇਣਾ ਘਰੋਂ ਤੁਹਾਨੂੰ ਯਾਰ, ਉਹ ਨਾਲ ਸਾਫ਼ ਹੋ ਜਾਊਗਾ, ਉਹ ਨਾਲ ਕਰ ਲਓ, ਨਹੀਂ ਕੋਲੇ ਬਣਾ ਪੱਟਾ ਜਾਊਗਾ।
ਬਸ ਠੀਕ ਹੈ। ਨਹੀਂ ਇੱਥੇ ਪਿਆ ਹੋਊ, ਹੋਰ ਚੀਜ਼ ਪਈ ਹੋਊ ਇੱਥੇ ਕੋਈ। ਹਾਂ ਹਾਂ,
ਤੇ ਉਹ ਸਾਰੇ ਉਹ ਜਾਲੇ ਜੂਲੇ ਤੇ ਉਹ ਚੀਜ਼ਾਂ ਹਨਾ।
ਵੇਖੇ ਤੂੰ ਚੌਂਕ ਲਾ ਰੰਗ ਚਾਚਾ।
ਠੀਕ ਆ, ਦੁੱਧ ਪੀਓ, ਪੀਣਾ ਤਾਂ ਫਿਰ ਹੈ।
ਦੁੱਧ ਪਿਆ ਦੇ, ਦੁੱਧ ਪੀ ਲਾਂਗੇ,
ਸਾਡੇ ਕੋਲ ਕਬੂਤਰੀ ਦੀ ਨਿਗਾਹ ਰੱਖੋ ਬਾਈ ਬਣੇ ਜਗ੍ਹਾ ਤੇ, ਮੈਂ ਰੋਟੀ ਖਾ ਆਉਣਾ ਘਰੇ ਆ ਕੇ।
ਨਿਗਾਹ ਹੀ ਆਪਾਂ ਕੋਈ ਨਹੀਂ। ਲੈ ਮਿੱਤਰੋ, ਫੱਟੀਆਂ ਫੁੱਟੀਆਂ ਕੱਢਤੀਆਂ ਬਾਹਰ। ਫੱਟੀਆਂ ਦੇ ਵੇਖੋ ਕਿਵੇਂ ਜਲਬ ਜੁਲਬ ਜੰਮੀ ਪਈ ਹੈ ਪੂਰੀ ਸਿਰੇ ਵਾਲੀ। ਇਹ ਵੀ ਸਾਫ਼ ਕਰਾਂਗੇ ਸਾਰੀਆਂ।
ਸਰਗੇ ਨਾ ਕੱਢ ਕੇ, ਸਰਗੇ ਨਾ ਕੱਢ ਕੇ
ਹੈ ਸਾਰੀਆਂ ਨਹੀਂ ਕੱਢਣੇ ਆਪਾਂ, ਉਹਦੇ ਵਿੱਚੋਂ ਕੱਲੀ ਬਿੱਠਾਂ ਕੱਢਣੀਆਂ, ਕੱਲੀ ਬਿੱਠਾਂ ਰਹਿ ਗਿਆ ਆਹ। ਤੇ ਕੰਮ ਦਾ ਆਪਣਾ ਘੰਟੇ ਦਾ ਹੈਗਾ ਇਹ, ਘੰਟੇ ਡੂਢ ਘੰਟੇ ਦਾ ਨਾ। ਤੇ ਕੋਈ ਚੀਜ਼ ਭਾਲ ਤੇ ਆਪਾਂ ਬਿੱਠਾਂ ਬੁੱਠਾਂ ਕੱਢ ਕੇ ਵਿੱਚੋਂ।
ਉਹ ਖੁਰਚਣਾ ਉਹ ਲਿਆਉਣਾ ਖੜ ਜਾ।
ਹਾਂ ਭਾਲ ਲਾ। ਲੈ ਮੋਟਾ ਮੋਟਾ ਸਮਾਨ ਕੱਢਤਾ ਵਿੱਚੋਂ, ਹੁਣ ਮਾਰਦਾ ਪਾਣੀ ਮੁੰਡਾ ਗਿੱਲਾ ਕਰਦਾ। ਇਹ ਗਿੱਲਾ ਕਰਕੇ ਸੌਖਾ ਨਿਕਲੂ, ਟੱਬ ਨੂੰ ਭਰਤਾ ਆਪਾਂ। ਹਾਂ ਬਈ
ਪੂਲ ਬਣਾਉਣਾ ਪੂਲ।
ਗਿੱਲਾ ਕਰ ਲਿਆ ਕਰ ਸਮਾਰ ਕੇ ਨੂੰ ਸਾਰੇ ਨੂੰ, ਤੇ ਫੇਰ ਵੇਹਨੇ ਆਪਾਂ।
ਲਓ ਜੀ,
ਲੈ ਬਈ ਬਣਦੀ ਹੈ ਗੱਲ ਮੁੰਡਿਆ, ਇੱਕ ਮਿੰਟ ਦਿਖਾਉਣੇ ਆ।
ਪੂਰੀ।
ਤੂੰ ਦਿਖਾ
ਲਓ ਜੀ,
ਕਰੋ ਸਰ।
ਬਣਦੀ ਹੈ। ਤਾਂ ਮਾੜਾ ਮੋਟਾ ਕੰਮ ਹੀ ਕਰਿਆ, ਤਾਂ ਕਰਿਆ ਨਹੀਂ ਸਮਾਰ ਕੇ, ਕਰੀ ਜਾਂਦੇ, ਟਾਈਮ ਲੱਗੂਗਾ ਪੂਰਾ ਹਜੇ।
ਪ੍ਰੋਸੈਸ ਹੋਈ ਜਾਂਦਾ।
ਹਾਂ, ਚੱਲੀ ਜਾਂਦਾ ਪ੍ਰੋਸੈਸ।
ਲਓ ਜੀ,
ਲੈ ਮੁੰਡਿਆ ਕਿਵੇਂ ਲੱਗ ਰਿਹਾ?
ਕੰਮ ਹੋ ਰਿਹਾ
ਬਣਦੀ ਹੈ ਗੱਲ?
ਪੂਰੀ।
ਤੇ ਤਾਂ ਇੱਕ ਛੱਤ ਨਹੀਂ ਗਈ ਆਪਣੀ ਤੇਰੇ ਨਾਲ ਦਿਖਾ ਦੇ ਸਮਾਰ ਕੇ ਕਰ ਤਸੱਲੀ ਨਾਲ।
ਲਓ ਜੀ, ਫੰਗ ਫੁੰਗ ਪੂਰੇ ਵਧੀਆ ਕੱਢਤੇ ਅੰਦਰੋਂ।
ਹਾਂ, ਦਿਖਾ ਦੇ ਕਿਹੜਾ ਪੈਂਦੀ ਹਵਾ।
ਆ ਜਿਹੜਾ ਰਹਿ ਗਏ ਕੋਈ ਨਹੀਂ, ਕਰਦੇ ਹਾਲ ਇਹਨਾਂ ਦਾ
ਹਾਂ, ਬਸ ਛੱਤ ਰਹੀ ਇਕੱਲੀ ਆਹ ਵਾਲੀ ਤੇ ਆਹ ਵੇਲਾ ਸਮਾਨ ਲੈਂਦਾ ਪਾਊਡਰ ਪੂਡਰ, ਹੱਥ ਮਾਰਿਆ ਹੱਥ ਤੇ ਸਿਲਤ ਵੜ ਜੂਗੀ।
ਪੂਰਾ ਅੰਦਰ ਵੜ। ਹਾਂ,
ਹਾਂ, ਤੇ ਕਰ ਲਈ ਫਿਰ ਦਿਖਾ ਦਿੰਦੇ ਆ ਫਿਰ ਆਪਾਂ ਨਾ।
ਅੰਦਰ ਵੜ ਕੇ ਪੂਰੀ ਸਾਫ਼ ਕਰਤੀ। ਕਰ ਲਈਏ ਫਿਰ ਦਿਖਾਉਣੇ ਤੁਹਾਨੂੰ।
ਹਾਂ, ਕਿਵੇਂ ਲੱਗ ਰਿਹਾ ਚਾਚੂ ਜੀ?
ਲਓ ਜੀ,
ਜਮਾ ਸਹੀ ਹੈ।
ਸੱਟ ਹੈ ਜੀ। ਉਹ ਫੱਟੀਆਂ ਰਹਿ ਗਈਆਂ ਸਾਫ਼ ਕਰਨ ਚੱਕਰ ਰਹਿ ਗਏ ਆਪਣੇ, ਉਹ ਟੋਕਰੀਆਂ ਜੀ ਗਲੀਆਂ। ਬਈ ਦੂਆ ਕਰਨਾ ਰੰਗ ਇਹਨੂੰ, ਇਹ ਦੂਆ ਰੰਗ ਚੱਕਣਾ ਇਹਦਾ।
ਹੈ ਰੰਗ। ਅੱਛਾ
ਹਾਂ, ਸੁੱਕ ਜਾਣ ਦੇ ਨੂੰ ਬਸ 20 ਮਿੰਟ ਸੁੱਕ ਜੂਗਾ ਪਲਾਈ ਜੀ, ਫੇਰ ਵੇਖੀ ਤੂੰ ਬਣਦਾ ਕੀ ਇਹ ਨਾਲ।
ਠੀਕ ਹੈ। ਬੰਦਾ ਕੀ ਹੈ?
ਹਾਂ,
ਲਖਣਾ ਵਰਗਾ ਕਰ ਦੋਗੇ ਜੈਡ ਬਲੈਕ?
ਜੈਡ ਬਲੈਕ ਜੀ, ਆਫਟਰ ਐਂਡ ਬਿਫੋਰ ਨਹੀਂ ਹੁੰਦਾ ਜਿਹੜਾ, ਉਹ ਲਿਖ ਕੇ ਸਾਹਮਣੇ ਲਾ ਦਾਂਗੇ ਆਪਾਂ।
ਠੀਕ ਹੈ। ਹਾਂ, ਲਖਣਾ ਵਰਗਾ ਹੈ ਜੈਡ ਬਲੈਕ ਜਮ।
ਜੈਡ ਬਲੈਕ, ਕਾਲੀਆ ਬਲੈਕ ਦਾ ਯਾਰ ਬੱਲੀਏ। ਤੇ ਫੱਟੀਆਂ ਫੁੱਟੀਆਂ ਕਰਦੀ ਸਾਫ਼ ਕਰਾਂ ਤੇ ਫੇਰ ਦਿਖਾਉਣੇ ਤੁਹਾਨੂੰ।
ਕਰ ਦਿਓ ਕਰ ਦਿਓ।
ਲਓ ਬਾਬਿਓ, ਕਿਹੜਾ ਕੰਮ ਸਾਰਾ ਹੈਗਾ ਕਲੀਅਰ, ਧੋ ਤੇ ਲਟਰਮ ਪਟਰਮ ਸਾਰਾ ਕਰਤਾ, ਲਟਰਮ ਪਟਰਮ, ਤੇ ਕੱਲਾ ਰੰਗ ਰਹਿ ਗਿਆ ਮਿੰਦਰਾ। ਹੁਣ ਕਿਹੜਾ ਨੂੰ ਸੁੱਕ ਜਾਣ ਦੇ ਤੇ ਫਿਰ ਇਹਨੂੰ ਹੋਰ ਸੁੱਕਣ ਦੇ ਕਰਾਂ ਵਧੀਆ ਪਲਾਈ ਪੁਲੀ ਇਹਦੀ, ਤੇ ਫੇਰ ਰੰਗ ਮਾਰਾਂਗੇ ਇਹਦੇ। ਕਿ ਹੁਣ ਰੈਸਟ ਕਰ ਲਈਏ, ਬਾਕੀ ਫੱਟੀਆਂ ਫੁੱਟੀਆਂ ਧੋਤੀਆਂ ਸਭ ਕੁਝ, ਟੋਕਰੀਆਂ ਟਾਕਰੀਆਂ ਦੀਆਂ ਕਰਦੇ ਆ, ਕੋਈ ਨਹੀਂ। ਲਓ ਬਾਬਿਓ, ਤੇ ਰੰਗ ਵੀ ਕੱਢ ਲੈ ਅੰਦਰੋਂ। ਤੇ ਰੰਗ ਪਹਿਲਾਂ ਕਾਲਾ ਕਰਨ ਦੀ ਸਕੀਮ ਸੀ ਮੁੰਡਿਆਂ ਨਾਲ ਆਪਣੀ, ਤੇ ਹੁਣ ਸਾਨੂੰ ਰੰਗ ਆਹ ਮਿਲ ਗਿਆ ਸਰਦਈ, ਸਰਦਈ ਰੰਗ ਜਿਹੜਾ ਹੁੰਦਾ, ਜਿਹੜਾ ਆਪਾਂ ਆਹ ਲੱਗ ਇੱਥੇ ਕਰਿਆ ਆ ਤੇ ਹੈ blue, sky blue, sky blue ਹੈ, ਸਕਾਈ ਬਲੂ।
sky blue ਸਰਕਾਈ।
ਇਹ ਇਹਦੇ ਨਾਲ ਤੇ ਕਰ ਦਾਂਗੇ ਸਾਰਾ ਹੁਣ, ਕਿਉਂਕਿ ਪਹਿਲਾਂ ਸਾਨੂੰ ਅੱਜ ਕੱਲ੍ਹ ਸਾਡੇ ਕੋਲ ਕਾਲਾ ਰੰਗ ਹੀ ਪਿਆ ਗਾ, ਪਰ ਹੁਣ ਸਾਨੂੰ ਜਦੋਂ ਪਤਾ ਲੱਗਿਆ ਵੀ ਅੱਧੇ ਲੀਟਰ ਦੇ ਨੇੜੇ ਸਾਡੇ ਕੋਲ ਦੂਜਾ ਰੰਗ ਪਿਆ, ਫਿਰ ਹੁਣ ਸਾਰਾ ਇਹਦਾ ਆਹ ਕਰ ਦਾਂਗੇ ਅਸੀਂ। ਤੇ ਸਾਡੇ ਕੋਲ ਇੱਕ ਰੰਗ ਪਿਆ ਡਿੱਗੂ ਆ, ਇੱਕ ਰੰਗ ਪਿਆ ਸਾਡੇ ਕੋਲ ਲਾਲ ਤੇ ਖੱਟਾ, ਉਹ ਤੁਹਾਨੂੰ ਦੱਸਾਂਗੇ ਵੀ ਕਿੱਥੇ ਕਰਨਾ, ਹੋ ਸਕਿਆ ਅੱਜ ਹੀ ਕਰਾਂਗੇ ਤੇ ਤੁਹਾਨੂੰ ਦਿਖਾਉਣੇ ਆ ਫਿਰ। ਓ ਜੀ
ਹਾਂ ਜੀ,
ਲੈ ਵੀ ਕਿਵੇਂ ਲੱਗ ਰਿਹਾ ਮੁੰਡਾ ਰੰਗ?
ਰੰਗ ਯਾਰ ਮੇਰੇ ਹਿਸਾਬ ਨਾਲ ਤਾਂ ਵੀ ਜਮਾਂ ਸਹੀ ਹੈ ਯਾਰ, ਫਿਰ ਤਾਂ ਬਾਹਲਾ ਪਤਲਾ ਹੋ ਜਾਊਗਾ।
ਇੱਕ ਮਿੰਟ ਮੈਨੂੰ ਵੇਖਣ ਦੇ ਪਹਿਲਾਂ, ਮੈਨੂੰ ਵੇਖਣ ਦੇ ਆਪਣੇ ਮੈਨੂੰ ਪਰਚੇ
ਹੈ ਤੂੰ ਵੇਖ ਲਾ। ਲੈ ਲੈ ਬਈ ਇਹਨੂੰ ਫੜਾ ਦੇ ਬੁਰਸ਼।
ਤੈਨੂੰ ਮੈਂ ਦੂਜਾ ਪੇਂਟਰ ਆ ਬਾਹਰੋਂ ਆਇਆ ਯਾਰ ਮੈਂ।
ਲਓ,
ਹਾਂ, ਇੰਡੋਨੇਸ਼ੀਆ ਚੋਂ ਸੱਦਿਆ ਹੈ।
ਕਿਹੜਾ ਹੈ ਸੱਤਾ ਪੇਂਟਰ?
ਹਾਂ
ਨਹੀਂ, ਸੱਤਾ ਪੇਂਟਰ ਨਹੀਂ, ਭੱਟੀ ਪੇਂਟਰ ਧੁੰਨੀ ਕੇ ਹਨਾ ਓਏ, ਭੱਟੀ ਪੇਂਟਰ ਧੁੰਨੀ ਕੇ ਬਾਹਲੀ ਮਸ਼ਹੂਰੀ ਜੀ ਹੈ ਨਾ।
ਠੀਕ ਹੈ, ਹਾਂ ਉਹੀ ਆ ਮੈਂ,
ਸਹੀ ਹੈ ਦਮਣੀਆਂ ਨੇ ਦੁਆ ਤਾਂ ਜਮਾ ਹੋਈ ਹੋਊਗਾ, ਪਾਣੀ ਬਣ ਜਾਊਗਾ ਕਿ ਨਹੀਂ?
ਸਹੀ ਹੈ ਜੀ, ਓਕੇ ਜਮਾ, ਓਕੇ ਰੰਗ
ਓਕੇ ਹੈ। ਬੁਰਸ਼ ਵੀ ਦੋ ਹੈ, ਬੰਦੇ ਵੀ ਦੋ ਹੈ,
ਤੇ ਬਸ ਸਹੀ ਕੰਮ, ਸਹੀ ਓਕੇ ਹੈ।
ਸਹੀ ਹੈ। ਠੀਕ ਹੈ, ਕਰਕੇ ਫੇਰ ਦਿਖਾਉਣੇ ਆ।
ਹਾਂ ਫੇਰ ਦਿਖਾਉਣੇ।
ਚਲੋ ਬਈ ਕਰ ਲਈਏ ਕਰਾ ਰੰਗ, ਠੀਕ ਹੈ ਪਿੰਜਰੇ ਨੂੰ।
ਹਾਂਜੀ,
ਕਿਵੇਂ ਲੱਗ ਰਿਹਾ ਰੰਗ?
ਰੰਗ ਪੂਰਾ ਵਧੀਆ ਬਈ,
ਮੈਂ ਥੋੜਾ ਮੋਟਾ ਕੰਮ ਹੀ ਰਹੇਗਾ ਹੁਣ ਤਾਂ।
ਖਿੱਚੀ ਜਾਂਦਾ ਕੰਮ ਵੀ, ਧੋ ਵੀ ਦਿੱਤਾ। ਆ ਦੇਖੋ ਅੱਗੋਂ ਹਨਾ ਵੀ ਨੀਲਾ ਕਲਰ ਐ ਸੋਹਣਾ ਲੱਗਦਾ ਬਈ ਯਾਰ ਹਨਾ, ਬਾਕੀ ਨਾਲ ਜਰ ਜੁਰ ਨਹੀਂ ਪੈਂਦੀ। ਤੇ ਵਿੱਚੋਂ ਰਹਿ ਗਿਆ ਮਾੜਾ ਮੋਟਾ, ਤੇ ਬਾਹਰੋਂ ਤਾਂ ਲਗਭਗ ਵੀ ਇਹਨੇ ਕੰਪਲੀਟ ਕਰ ਹੀ ਦਿੱਤਾ।
ਹਾਂ
ਠੀਕ ਆ, ਇਧਰੋਂ ਥੋੜੀ ਧੁੱਪ ਛਾਂ ਜੀ ਪੈਂਦੀ ਆ, ਹੁਣ ਦੀਂਦਾ ਦੇਖੋ।
ਜਿਹਦਾ ਹੁਣ ਤਾਂ
ਹਾਂ, ਤੇ ਬਸ ਆਹ ਕਰ ਦਈਏ ਅੰਦਰੋਂ ਵੀ ਆ ਸਾਰਾ ਕੁਝ, ਫਿਰ ਦਿਖਾਵਾਂਗੇ।
ਹਾਂ
ਹਾਂ ਬਈ,
ਹੁਣ ਧਰਿਆ ਕਾਲੀ ਦੁਨੀਆ ਦੇ ਪੈਰ ਮੈਂ।
ਕੱਲ ਦੁਨੀਆ 'ਚ ਪੈਰ ਧਰ ਲਿਆ।
ਆਹ ਵੇਖ ਇਧਰ,
ਓ ਮਾਈ ਗੋਡ, ਆ ਤਾਂ ਲਖਣ ਦੇ ਰੰਗ ਨੂੰ ਵੀ ਪਿੱਛੇ ਛੱਡਦਾ ਯਾਰ।
ਇਹ ਲੇਵੀ ਜੀ ਬਣ ਗਈ ਓਏ।
ਇਹ ਰੰਗ ਖਰਾਬ ਆ ਨਾ ਕਿ ਥੋੜਾ ਜਿਹਾ ਭਾਵੇਂ ਵਿੱਚ ਬਹੁਤ ਪਾਲਿਆ, ਤੇ ਉੱਤੇ ਵੀ ਕਾਲਾ ਆਹ ਮਾਰੇਗਾ ਹੈ।
ਇਹ ਸੈੱਟ ਹੋ ਗਿਆ ਹੁਣ ਤਾਂ। ਪਾਲਿਆ ਮੈਂ ਬਹੁਤ ਪਤਾ ਸੈੱਟ ਵਾਧੂ ਪਾਲਿਆ, ਫੁੱਲ ਕਰ ਦਿੰਦੇ ਤੇ ਜੱਟ ਕਰ ਦਿਆਂਗੇ।
ਲਓ ਵੀ ਮੁੰਡਾ ਹਟਦਾ ਨਹੀਂ, ਕਹਿੰਦਾ ਮੈਂ ਪਲਾਈ ਤੇ ਵੀ ਰੰਗ ਮਾਰਨਾ ਕਹਿੰਦਾ ਹੈ।
ਰੰਗ ਚੱਲ ਪਿਆ, ਸਹੀ ਹੋ ਗਿਆ, ਰੰਗ ਸਹੀ ਹੋ ਗਿਆ ਨਾ।
ਸਹੀ ਹੋ ਗਿਆ,
ਬੰਦੀ ਗੱਲ ਦੇਖ।
ਬਣ ਗਈ ਜੀ, ਬਣ ਗਈ। ਲੈ ਬਈ ਹਟਦਾ ਨਹੀਂ ਇਹ, ਉੱਤੇ ਵੀ ਰੰਗ ਮਾਰੂਗਾ।
ਆਹਾਹਾਹਾਹਾ, ਕਾਲੀ ਦੁਨੀਆ ਪੈਰ ਧਰਿਆ ਤੇਰੇ ਬਾਈ ਨੇ।
ਚੱਲ ਫਿਰ ਕਰਾਂ ਸਵਾਰ ਕੇ ਧਰ ਲਾ, ਫਿਰ ਦਿਖਾਵਾਂਗੇ ਪੈਰ ਨਿਕਲਦੇ ਕਿ ਨਹੀਂ।
ਲੈ ਵੀ ਮੇਰੇ ਵੀਰੋ, ਤੇ ਇਹ ਹੋ ਗਿਆ ਆਪਣਾ ਕੰਪਲੀਟ। ਠੀਕ ਆ, ਚੈੱਕ ਕਰੋ ਪਹਿਲਾਂ ਪਿੰਜਰਾ। ਲਓ ਜੀ, ਚਾਰ ਚੁਫੇਰੋਂ ਬਣਾਤੀ ਗੱਲ ਇਹ ਤਾਂ ਠੀਕ ਹੈ। ਤੇ ਹੁਣ ਸਾਡੀ ਸਕੀਮ ਹੋ ਗਈ, ਮੁੰਡਾ ਚੱਕ ਲਿਆ ਮੈਟ ਅੰਦਰੋਂ ਤੇ ਮੈਟ ਮੂਟ ਕੱਟ ਕੇ ਮਿਣ ਕੇ ਰੱਖ ਲਈਏ ਕੱਟ ਕੇ ਦਾ, ਕਿਉਂਕਿ ਹੁਣ ਤਾਂ ਰੰਗ ਗਿੱਲਾ ਕਿਰਾਂ ਤੇ ਵਿੱਚ ਧਰਦੇ ਨਹੀਂਗੇ ਬਈ, ਫਿਟਿੰਗ ਕਰਦੀ ਹੁਣ ਕਿਰਾਂ। ਲਓ ਬਾਬਿਓ, ਤੇ ਕਟਿੰਗ ਹੋ ਗਈ ਨਾ ਮੁੰਡੇ ਆਪਣੀ ਸਾਰੀ। ਆਹ ਪੀਸ ਐ ਕੱਟਣੇ ਪਏ ਦੋ, ਘਟਦਾ ਸੀਗਾ ਮਾਲ ਸਾਡੇ ਕੋਲੇ, ਕਿਸੇ ਹਿਸਾਬ ਚ ਨਹੀਂ ਸੀਗਾ ਇੰਨਾ, ਫਿਰ ਵੀ ਬਚ ਗਿਆ ਸਾਡੇ ਕੋਲੇ ਜੀ। ਜਿਹੜਾ ਦੂਜੇ ਕੋਲ ਲੈਂਦੇ ਸੀ ਆਪਾਂ, ਉਹ 350 ਚ ਇਕੱਲੇ 5 ਪਿੰਜਰਿਆਂ ਲੱਗਦਾ ਸੀਗਾ, ਉਹਨੇ ਪੈਸਿਆਂ 'ਚ ਸਾਡਾ ਇਹ 'ਚ ਵੀ ਲੱਗ ਜੂਗਾ ਹੁਣ, ਤੇ ਫਿਰ ਵੀ ਬਚੂਗਾ। ਤੇ ਨਿੱਕੇ ਉਹ 'ਚ ਜਾਲ 'ਚ ਵੀ ਲਾਤਾ ਆਪਾਂ, ਤੇ ਉੱਪਰ ਨੂੰ ਫਿੱਟ ਕਰਦੀ ਕਰਾ ਆਹ ਲਿਆਂਦੀ ਫੇਵਿਕਵਿਕ 203 ਨੰਬਰ ਕਿਰਾ, ਇਹਨਾਂ ਜੋੜਦੇ ਆਪਾਂ। ਠੀਕ ਆ, ਲਓ ਬਈ ਇਹ 'ਚ ਵੀ ਪਾਤਾ। ਠੀਕ ਲੱਗ ਰਿਹਾ, ਥੋੜਾ ਵੱਧ ਆ ਨਾ ਇਹ 'ਚ,
ਥੋੜਾ ਜਿਹਾ ਸੈਟਿੰਗ ਕਰਨ ਵਾਲੀ ਹੈ।
ਥੋੜੀ ਮੋਟੀ ਜਿਹੀ ਕਰਨ ਵਾਲੀ ਆ।
ਉਹ ਆਹ ਚੁੰਡ ਵੱਢਣ ਵਾਲੀ ਇਧਰੋਂ, ਇਧਰੋਂ ਨਾ ਆ ਪਰੋਂ ਸਹੀ, ਇਧਰੋਂ ਇੱਕ ਇੱਕ ਉਂਗਲ ਜਿਹੜੀ ਵੱਧਦੀ ਆ ਉਹ ਵੱਢਣ ਵਾਲੀ ਹੈ।
ਉੱਪਰ ਉਹ ਸਹੀ ਸੀਗਾ। ਹਾਂ, ਇਹ ਬਾਕੀ ਰੰਗ ਰੁੰਗ ਹੋ ਗਿਆ ਸਾਰਾ, ਓਕੇ ਰਿਪੋਰਟ ਹੈ ਜੀ।
ਠੀਕ ਹੈ, ਤੇ ਬਾਕੀ ਸੋਹਣਾ ਬਹੁਤ ਲੱਗ ਰਿਹਾ। ਹਾਂ, ਇੱਕ ਮਿੰਟ, ਬਾਬਾ ਕਰੇ ਕਿਰਪਾ। ਹਾਈ ਲੱਗ ਗਿਆ ਰੰਗ ਐ।
ਰੰਗ ਲੱਗੂ, ਮੈਂ ਤੁਹਾਨੂੰ ਪਹਿਲੇ ਵੀ ਕਹਿੰਦਾ ਰੰਗ ਲੱਗੂ ਨਾ,
ਚੱਲ ਇੰਨਾ ਕੁ ਤਾਂ ਲੱਗਦਾ ਹੀ ਹੁੰਦਾ,
ਰੰਗ ਹੀ ਲੱਗਿਆ ਤੇ ਰੰਗ ਲੱਗ ਗਈ, ਰੰਗ ਭਾਗ ਲੱਗੇ ਪਏ ਆ।
ਇੰਨਾ ਕੁ ਤਾਂ ਲੱਗਦਾ ਹੀ ਹੁੰਦਾ ਰੰਗ ਭਾਗ।
ਹਾਂ, ਪੈਸਾ ਹੋ ਗਿਆ, ਕੱਟ ਲੈਨੇ ਆ।
ਇਹਨੂੰ ਕੱਟ ਰਹੇ ਨੇ, ਕੱਟ ਕੇ ਆਇਆ।
ਲੋ ਬਾਬਿਓ, ਤੇ ਉਹ ਕਲੀਅਰ ਕਰਤੇ ਕੰਮ ਹੁਣ, ਤੇ ਆ ਇੰਨਾ ਕੁ ਬਚ ਗਿਆ, ਤੇ ਇਹਦਾ ਇੱਕ ਹੋਰ ਬਣਾ ਦਈਏ ਹਨਾ ਆਪਾਂ, ਇਹਦਾ ਵੀ ਇੱਕ ਹੋਰ ਬਣਾ ਦਈਏ, ਕਲੀਅਰ ਕਰ ਦਈਏ। ਬਾਕੀ ਸਾਰੇ ਹੋ ਗਿਆ, ਇੰਨਾ ਕੁ ਬਚ ਗਏ ਟੋਟਾ ਆਪਣੇ ਕੋਲੇ। ਹੁਣ ਇਹਦਾ ਵੀ ਇੱਕ ਹੋਰ ਪੀਸ ਬਣਾ ਦਈਏ, ਵਿਚਲਾ ਵਾਲਾ ਮੈਟ ਤਿਆਰ ਕਰ ਦਈਏ ਤੇ ਦਿਖਾਉਣੇ ਹੁਣ ਫਿਰ।
ਲੈ ਬਈ, ਇਹ ਵੀ ਕਰਤਾ ਕੰਪਲੀਟ ਆਪਣਾ। ਦੂਰ ਦੋ ਬਣਾ ਤੇ ਇਹਦੇ।
ਦੋ ਮੈਟ ਇਹਦੇ ਬਣਾਤੇ ਮੁੰਡਿਆਂ ਨੇ, ਠੀਕ ਹੈ।
ਹਾਂ, ਇੱਕ ਥੱਲੇ ਆ ਸੇ, ਇੱਕ ਆ ਰਿਹਾ। ਹੁਣ ਬਾਈ ਤੋਂ ਬਾਲ ਬਾਲ ਲੈ ਕੇ ਜਾਇਆ ਕਰੂੰ ਮੈਂ, ਘੰਟੇ ਘੰਟੇ ਜਾ ਕੇ ਬਾਲ ਲਿਆ ਕਰੂੰ ਉੱਥੇ ਮੈਂ।
ਹਾਂ, ਘੰਟੇ ਘੰਟੇ ਤੋਂ ਜਦੋਂ ਇੱਕ ਬਿੱਠ ਵੱਜ ਗਈ ਨਾਲ ਨਾਲ ਬਦਲ ਕੇ ਦੂਜਾ, ਨਾਲ ਨਾਲ ਬਦਲ ਕੇ ਦੂਜਾ।
ਉਹੀ ਕਬੂਤਰ ਉੱਡਿਆ ਫਿਰ ਆਪਣਾ। ਹਾਂ ਹਾਂ, ਸਹੀ ਹੈ।
ਤੇ ਬਾਕੀ ਆ ਰੱਖਦੇ ਹੈ ਮੈਟ ਮੂਟ।
ਬਾਕੀ ਇਹ ਸਾਰੇ ਕਲੀਅਰ ਆਪਣੇ।
ਆਹਾ ਮੈਟ ਮੇਰਾ, ਆਹ ਮੈਟ ਮੇਰਾ, ਇਹ ਮੈਟ ਮੇਰਾ।
ਤੇ ਆਪਣੇ ਕੋਲ ਆ ਇਹ ਮੈਟ ਤਾਂ ਬੜਾ ਤਗੜਾ ਹੈ। ਕਿੰਨਾ ਕੰਮ ਆਇਆ ਤੇਰੇ। ਜੈ ਹੋ ਜੈ ਹੋ।
ਆ ਚਾਰ ਹੀ ਰਹਿਣੇ।
ਤੇ ਹਜੇ ਵੀ ਸਮਾਨ ਬਚ ਗਿਆ 350 ਚ।
350 ਦਾ ਮੈਟ ਵੇਖ ਲਓ, ਹਜੇ 350 ਚ ਇੰਨਾ ਮੈਟ ਬਚ ਗਿਆ ਸਾਨੂੰ, ਵੇਖ ਲਓ ਸਾਰੇ ਪਿੰਜਰਿਆਂ 'ਚ।
ਤੇ ਸਾਰੇ ਲਾ ਤੇ ਕੰਪਲੀਟ ਕਰਤਾ ਸਭ ਕੁਝ।
ਹਾਂ, ਇਹ ਤਾਂ ਹੈ।
ਤੇ ਉਹੀ 3 350 ਚ ਆਪਾਂ ਨੂੰ ਪੰਜ ਪਿੰਜਰੇ ਲੱਗਦੇ ਆਪਣੇ।
ਪੰਜਾਂ 'ਚ ਤੋਂ ਜਦੋਂ ਤੇ ਲਾਉਂਦੇ ਤਿੰਨਾਂ 'ਚ ਹੀ ਲੱਗਦਾ ਸੀਗਾ
ਹਾਂ, ਉਧਰੋਂ ਤਿੰਨਾਂ ਦੀ ਲੱਗਦਾ ਸੀਗਾ, ਫਰਕ ਹੀ ਬੜਾ ਪੈ ਗੱਲ ਦਾ।
ਹੈ
ਕੈਂਚੀ ਕੈਂਚੀ।
ਤਿੰਨਾਂ
ਜੋ ਤੋਂ ਲਿਆਉਂਦੇ ਆਪਣਾ ਤਿੰਨਾਂ ਦੀ ਲੱਗਦਾ, ਸਹੀ ਗੱਲ ਸੀ, ਤਿੰਨਾਂ ਢਾਈਆਂ ਲੱਗਦਾ।
ਆ ਹੁਣ।
ਬਸ ਠੀਕ ਹੈ ਜੀ।
ਓਕੇ।
ਲਓ ਬਾਬਿਓ, ਤੇ ਚੱਲ ਪਏ ਹੁਣ ਘਰ ਨੂੰ ਆਪਾਂ, ਨਹਾ ਨੂੰ ਲਈਏ ਚੱਲ ਕੇ, ਫਰੈਸ਼ ਫਰੁਸ਼ ਹੋਇਆ ਈਏ ਤੇ ਕੰਮ ਆਪਣਾ ਨਿਬੜ ਗਿਆ ਸਾਰਾ ਹਨਾ, ਮਤਲਬ ਮੈਟ ਮੂਟ ਵਾਲਾ। ਤੇ ਕੱਲ ਨੂੰ ਛਤਰੀਆਂ ਦਾ ਕੰਮ ਕਰਾਂਗੇ। ਤੇ ਚਲੋ ਫਿਰ ਘਰੇ ਚੱਲਦੇ ਹੁਣ। ਲਓ ਜੀ, ਨਾਲੇ ਧੋਲੇ ਤੇ ਕੱਢ ਦੀ ਕਬੂਤਰ ਬਾਹਰ। ਆ ਜਾਓ ਓਏ, ਚਲੋ ਚਲੋ ਬਾਹਰ ਬਾਬੇ, ਬਾਹਰ ਕੱਢ ਦੀ ਇਹਨਾਂ ਨੂੰ ਯਾਰ, ਹੱਥ ਹੋ ਗਿਆ ਤਾਂ। ਆ ਜਾਓ ਆਜੋ ਆਜੋ ਆਜੋ, ਪੂਰੇ ਹੈਗੇ, ਚਲੋ ਬਾਹਰ, ਚਲੋ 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 ਚਲੋ, ਚੱਲ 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 ਚੱਲ, ਤੁਮ ਵੀ ਚਲੋ, ਚੱਲ ਚਾਰ, ਚੱਲ ਪੰਜ, ਛੇ, ਚਲੋ ਵੀ ਕੱਢਤੇ ਸਾਰੇ ਬਾਹਰ। ਹੱਥ ਤੇ ਖਾ ਲੋ। ਹਾਂ, ਤੂੰ ਸਿਆਣੀ ਆ ਨਾ। ਹੱਥ ਤੇ ਖਾ ਲੋ, ਹੱਥ ਤੇ ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਸੁਭਾਅ ਪੈ ਨੂੰ ਨੇੜੇ ਆਉਂਦੇ ਨੂੰ, ਪਹਿਲਾਂ ਆਉਂਦੇ ਨਹੀਂ ਸੀ ਕੋਲੇ ਲੈ, ਹੁਣ ਸਾਰੇ ਹੱਥ 'ਚ ਹੀ ਖਾਈ ਜਾਂਦੇ ਲੈ, ਜਿੰਨੇ ਵੱਢ ਲੋਟੀ। ਲਓ ਬਾਬਿਓ, ਤੇ ਕਬੂਤਰ ਆਪਣੇ ਤੇ ਤਾੜ ਆਪਾਂ, ਠੀਕ ਆ। ਤੇ ਕੋਠੇ ਤੇ ਆ ਕੇ ਵੀਡੀਓ ਵੇਖ ਲਈਏ, ਕੋਈ ਵੇਖ ਲਈਏ ਨਹੀਂ ਪਾ ਦਈਏ ਹਨਾ। ਸਾਹ ਚੜ ਗਿਆ। ਕੋਈ ਨਹੀਂ ਬਾਬਿਓ, ਕਰਦੇ ਆ ਸੈਟਿੰਗ ਆਪਾਂ ਤੇ ਟੈਗ ਟੂਗ ਲਾ ਦਈਏ। ਵੀਡੀਓ ਤਿਆਰ ਆ, ਵੀਡੀਓ ਪਈ ਪਈ ਆ, ਅਨਲਿਸਟਡ ਤੇ ਪਈ ਆ, ਬਸ ਪਾਉਣੀ ਆ ਹੁਣ। ਹਾਂਜੀ ਬਾਬਿਓ, ਤੇ ਕਰ ਦਈਏ ਵੀਡੀਓ ਦੀ ਐਂਡਿੰਗ, ਇੱਕ ਮਿੰਟ ਰੁਕ ਜਾਓ। ਤੇ ਲਓ ਹੁਣ ਦੱਸੋ ਫੇਸ ਕਿਵੇਂ ਆ ਰਿਹਾ ਆਪਣਾ ਹੈ? ਮੇਰੇ ਹਿਸਾਬ ਨਾਲ ਸੈੱਟ ਆ ਰਿਹਾ ਹੋਊਗਾ। ਤੇ ਚਲੋ ਬਾਬੇ ਫਿਰ ਕਰਦੀ ਵੀਡੀਓ ਦੀ ਐਂਡਿੰਗ। ਹੁਣ ਆਪਾਂ ਮਨਪ੍ਰੀਤ ਕੋਲੇ ਗਏ ਸੀ ਹੱਥ ਨੇ ਜੀ, ਤੇ ਰੋਟੀ ਰੂਟੀ ਖਾ ਕੇ ਤੇ ਹੁਣ ਵਾਪਸ ਘਰੇ ਆਈਏ ਨੇਗੇ। ਤੇ ਵੀਡੀਓ ਦੇਖ ਲਿਓ ਵਧੀਆ ਕਿਵੇਂ ਲੱਗੀ ਤੁਹਾਨੂੰ ਅੱਜ ਦੀ। ਵੀ ਆਹ ਦਿਨ ਦਾ ਕੰਮ ਲਗਭਗ ਵਧੀਆ ਹੀ ਕਰਿਆ ਹਨਾ।
ਮਤਲਬ ਪਿੰਜਰਾ ਪੁੰਜਰੇ ਰੰਗ ਰੂੰਗ ਕਰਤਾ, ਵਧੀਆ ਕੰਮ ਕਰਤੇ ਸਾਰੇ ਯਾਰ ਲਗਭਗ। ਤੇ ਕੱਲ੍ਹ ਨੂੰ ਛਤਰੀਆਂ ਦੀ ਵਾਰੀ ਆ ਆਪਣੀ, ਤੇ ਕੱਲ੍ਹ ਨੂੰ ਵੀਡੀਓ ਹੋ ਸਕਿਆ ਤਾਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਵਧੀਆ ਹੀ ਬਣਾਵਾਂਗੇ। ਇਹ ਤੋਂ ਬਾਅਦ ਤਾਂ ਹੁਣ ਸਿਰੇ ਹੀ ਬਣਾਇਆ ਕਰਾਂਗੇ। ਤੇ ਚਲੋ ਬਾਬਿਓ, ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰ ਦਿਓ, ਠੀਕ ਆ। ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ, ਜਿੰਨੇ ਵੀ ਹੋ ਸਕਣ, ਠੀਕ ਆ। ਦੱਸਿਆ ਕਰੋ ਜੇ ਘਾਟ ਵਾਧ ਹੁੰਦੀ ਹੈ ਤਾਂ ਕੋਈ, ਤੇ ਕੋਈ ਨਹੀਂ, ਕਮੀਆਂ ਪੇਸ਼ੀਆਂ ਦੂਰ ਕਰਾਂਗੇ ਸਾਰੀਆਂ। ਚਲੋ ਬਾਏ ਬਾਏ ਸਾਰੇ ਵੀਰਾਂ ਨੂੰ।